ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ 'ਚ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਤੋਂ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਹੈ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ 'ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕ ਵਰਕ ਕਰਨ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਅਸੀਂ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹੇਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੇ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਇਹ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਹੈ ਕਿ ਕੈਬਨਿਟ ਮੰਤਰੀ ਦਾ ਲਾਂਕਾ ਨਹੀਂ ਕਰ ਦਿੱਤਾ ਸੀ ਜਿਨ੍ਹਾਂ ਨੇ ਵੀ ਮੇਰਾ ਉਹਨਾਂ ਨੂੰ શુભ ਕਾਮਨਾਵਾਂ ਉਹ ਲੁਧਿਆਣਾ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਤੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹਨਾ ਤਾਂ ਕਈ ਮੁੱਦੇ ਜਿਹਨਾਂ ਨੂੰ ਉਹਨਾਂ ਨੂੰ ਪੂਰਾ ਖਾਣਾ ਤੇ ਬਾਰੇ ਤੇ ਠੀਕ ਹੈ ਠੀਕ ਸਭ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਹਾਂ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੱਜ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ ਡੇਢ ਪੌਣੇ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਆ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਅਸਲੀ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੇ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਇਹ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਕਿ ਕੈਬਨਿਟ ਮੰਤਰੀ ਦਾ ਅਲਾਨ ਪਹਿਲੀ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ ਛੁਪ ਕਾਮਨਾਵਾ ਉਹ ਲੁਧਿਆਣਾਆਂ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬੇਤਰੀ ਚਾਹਨਾ ਤੇ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਖਾਣਾ ਤੇ ਵਾਦੇ ਦਿੱਤੇ। ਥੈਂਕ ਯੂ। ਸੋ ਮੈਂ ਵੀ ਅਸੋ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ? ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ। ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੱਜ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਪੌਣੇ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਅਸੀਂ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹੀਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਇਹ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਕਿ ਕੈਬਨਿਟ ਮੰਤਰੀ ਦਾ ਲੰਤਲੀ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਉਹ ਲੁਧਿਆਣਾ ਆ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹੁੰਦਾ ਹਾਂ ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ ਬਹੁਤ ਥੈਂਕ ਯੂ ਤੁਸੀਂ ਸਭ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੱਜ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਪੌਣੇ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਯਾ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕ ਕਰਾਉਂਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਅਸੀਂ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੇ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਇਹ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਹੈ ਕਿ ਕੈਬਨਿਟ ਮੰਤਰੀ ਦਾ ਐਲਾਨ ਕਲੀ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਉਹ ਲੁਧਿਆਣਾ ਔਰ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹਨਾ ਤਾਂ ਕਈ ਮੁੱਦੇ ਜਿਹਨਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਬਾਕੀ ਸਭ ਥੈਂਕ ਯੂ ਥੈਂਕ ਯੂ ਤੁਸੀਂ ਲੋਕਾਂ ਨੂੰ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖ ਰਹੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਹਾਂ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੱਜ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ ਡੇਢ ਪੌਣੇ ਦੋ ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਅਸੀਂ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹੀਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਵੀ ਸਰਕਾਰ ਜਿੱਤੀ ਕਿੱਥੋਂ ਹੈ ਸਭ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਉਹ ਲੁਧਿਆਣਾ ਔਰ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹੁੰਦਾ। ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਵਾਦੇ। ਸੋ ਥੈਂਕ ਯੂ। ਸੋ ਮੈਂ ਅਸਲੋ ਕਿਵੇਂ ਦੇਖਦੇ ਹੋ? ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ? ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ। ਹਾਂ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੰਝ ਗਏ ਸੀਗੇ। ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਪਾਉਣੇ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਆਪਣੀ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਕਿ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਕਿ ਕੈਬਨਿਟ ਮੰਤਰੀ ਦਾ ਲਾਂਤ ਨਹੀਂ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਉਹ ਲੁਧਿਆਣਾ ਆ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹਨਾ ਤਾਂ ਕਈ ਮੁੱਦੇ ਜਿਹਨਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਵੰਦੇ ਸੋ ਥੈਂਕ ਯੂ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੰਝ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਪੌਣੇ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਯਾ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਲ ਵਰਕ ਕਰਨ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ। ਅਸਲੀ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹਗੀ? ਸਰਕਾਰਾਂ ਨਾਲ ਇਲੈਕਸ਼ਨ ਸੀ। ਅਗਰ ਇਲੈਕਸ਼ਨਾਂ ਦੇ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਕਿ ਸਰਕਾਰ ਜਿੱਤੀ ਕਿਥੋਂ ਹੈ। ਸਰ ਲੱਗਦਾ ਕਿ ਕੈਬਨਿਟ ਮੰਤਰੀ ਦਾ ਐਲਾਨ ਪਹਿਲੀ ਕਰ ਦਿੱਤਾ ਸੀ। ਜਿਨ੍ਹਾਂ ਨੇ ਵੀ ਮੇਰਾ ਉਹਨਾਂ ਨੂੰ શુભ ਕਾਮਨਾਵਾਂ ਉਹ ਲੁਧਿਆਣਾ ਔਰ ਲੁਧਿਆਣਾ West ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹਨਾ ਤਾਂ ਕਈ ਮੁੱਦੇ ਜਿਹਨਾਂ ਨੂੰ ਉਹਨਾਂ ਨੂੰ ਪੂਰਾ ਕਰਨ ਦਾ ਬਾਬਤ ਤੇ ਥੈਂਕ ਯੂ ਥੈਂਕ ਯੂ ਬੰਦੇ ਸਭ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਕਿਹੜੇ ਮੱਥੇ ਮੰਨਦੇ ਆ ਹਾਂ ਲੋਕਾਂ ਦੀ ਅਦਾਲਤ ਸੀਗੀ ਉਹਨਾਂ 'ਚ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਪੌਣੇ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਲ ਵਰਕ ਕਰਨ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ। ਅਸੀਂ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹੀਗੀ? ਸਰਕਾਰਾਂ ਨਾਲ ਇਲੈਕਸ਼ਨ ਸੀ। ਅਗਰ ਇਲੈਕਸ਼ਨਾਂ ਦੇ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਇਹ ਸਰਕਾਰ ਜਿੱਤੀ ਕਿਥੋਂ ਹੈ। ਸਰ ਲੱਗਦਾ ਕਿ ਕੈਬਨਿਟ ਮੰਤਰੀ ਦਾ ਐਲਾਨ ਪਹਿਲੀ ਕਰ ਦਿੱਤਾ ਸੀ। ਉਹਨਾਂ ਨੇ ਵੀ ਮੇਰਾ ਉਹਨਾਂ ਨੂੰ ਛੁਪ ਕਾਮਨਾਵਾ ਉਹ ਲੁਧਿਆਣਾ ਔਰ ਲੁਧਿਆਣਾ West ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹੁੰਦਾ ਤਾਂ ਕਈ ਮੁੱਦੇ ਜਿਹਨਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਵਾਦੇ ਤੇ ਥੈਂਕ ਯੂ ਸੋ ਬੰਦਸੋ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ 'ਚ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ ਡੇਢ ਪੌਣੇ ਦੋ ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਆਪਣੀ ਕਮੀ ਕਿੱਥੇ ਕਿੱਥੇ ਕਮੀ ਰਹੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੀ ਤੁਸੀਂ ਬੈਟ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਇਹ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਹੈ ਕਿ ਕੈਬਨਿਟ ਮੰਤਰੀ ਦਾ ਲਾਂਤਲੀ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ શુભ ਕਾਮਨਾਵਾਂ ਉਹ ਲੁਧਿਆਣਾ ਆ ਲੁਧਿਆਣਾ West ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬੇਤਰੀ ਚਾਹਨਾ ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਵੰਦੇ ਤੇ ਥੈਂਕ ਯੂ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੰਝ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਤੋਂ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਹੈ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਅਸੀਂ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਇਹ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਹੈ ਕਿ ਕੈਬਨਿਟ ਮੰਤਰੀ ਦਾ ਐਲਾਨ ਕਲੀ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ શુભ ਕਾਮਨਾਵਾ ਉਹ ਲੁਧਿਆਣਾ ਆ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਤੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹਨਾ ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਖਾਣਾ ਚਾਹੀਦਾ ਵਾਦੇ ਕਿੰਨੇ ਥੈਂਕ ਯੂ ਸਭ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੱਜ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ ਡੇਢ ਪੌਣੇ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਯਾਰ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਿੰਨੀ ਕਮੀ ਕਿੱਥੇ ਦੇਖ ਜੋ ਕਿੱਥੇ ਕਮੀ ਰਹਿ ਗਈ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਕਿ ਸਰਕਾਰ ਜਿੱਤੀ ਕਿੱਥੋਂ ਹੈ ਸਰ ਲੱਗਦਾ ਹੈ ਕੈਬਨਟ ਮੰਤਰੀ ਦਾ ਐਲਾਨ ਪਹਿਲੀ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਉਹ ਲੁਧਿਆਣੇ ਆ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹੁੰਦਾ। ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਵਾਦੇ। ਸੋ ਥੈਂਕ ਯੂ। ਸੋ ਮੈਂ ਅਸੋ ਕਿਵੇਂ ਦੇਖਦੇ ਹੋ? ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ? ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ। ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੰਝ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਤੋਂ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਆਪਣੀ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹੀਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਕਿ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਕਿ ਕੈਬਨਿਟ ਮੰਤਰੀ ਦਾ ਲਾਂਤ ਨਹੀਂ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਉਹ ਲੁਧਿਆਣਾ ਆ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹਨਾ ਉਹ ਤਾਂ ਕਈ ਮੁੱਦੇ ਜਿਹਨਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਵੰਦੇ ਸੋ ਥੈਂਕ ਯੂ ਫਿਰ ਤੁਸੀਂ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖ ਰਹੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ 'ਚ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਤੋਂ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਯਾ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਅਸੀਂ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੀ ਤੁਸੀਂ ਬੈਟ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਕਿ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਹੈ ਕਿ ਕੈਬਨਿਟ ਮੰਤਰੀ ਦਾ ਐਲਾਨ ਪਹਿਲੀ ਕਰ ਦਿੱਤਾ ਸੀ ਜਿਨ੍ਹਾਂ ਨੇ ਵੀ ਮੇਰਾ ਉਹਨਾਂ ਨੂੰ શુભ ਕਾਮਨਾਵਾਂ ਉਹ ਲੁਧਿਆਣਾਆਂ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਤੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹਨਾ। ਉਹ ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਖਾਣਾ ਚਾਹੀਦਾ ਵਾਦੇ ਕਿ ਟੈਂਕਿਊ। ਫਿਰ ਸਭ ਕਿਵੇਂ ਦੇਖਦੇ ਹੋ? ਆਹ ਲੋਕਾਂ ਦਾ ਫਤਵਾ ਨੂੰ ਕਿਵੇਂ ਦੇਖਦੇ ਹੋ? ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ। ਹਾਂ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੱਜ ਗਏ ਸੀਗੇ। ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਪੌਣੇ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਆਪਣੀ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੇ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਕਿ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਹੈ ਕਿ ਕੈਬਨਿਟ ਮੰਤਰੀ ਦਾ ਲਾਂਤ ਨਹੀਂ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਉਹ ਲੁਧਿਆਣਾ ਆ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹੁੰਦਾ ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਵਾਦੇ ਤੇ ਥੈਂਕ ਯੂ ਸੋ ਮੈਂ ਦੱਸੋ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੱਜ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ ਡੇਢ ਪੌਣੇ ਦੋ ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਯਾਰ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਆਪਣੀ ਕਮੀ ਕਿੱਥੇ ਕਿੱਥੇ ਕਮੀ ਰਹਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਕਿ ਸਰਕਾਰ ਜਿੱਤੀ ਕਿੱਥੋਂ ਹੈ ਸਰ ਲੱਗਦਾ ਹੈ ਕੈਬਨਿਟ ਮੰਤਰੀ ਦਾ ਐਲਾਨ ਪਹਿਲੀ ਕਰ ਦਿੱਤਾ ਸਭ ਨੇ ਵੀ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਉਹ ਲੁਧਿਆਣਾ ਔਰ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬੇਤਰੀ ਚਾਹਨਾ ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਵੰਦੇ ਤੇ ਥੈਂਕ ਯੂ ਠੀਕ ਮੈਂ ਅਸੋ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੰਝ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਅਸਲੀ ਕਮੀ ਕਿੱਥੇ ਕਿੱਥੇ ਕਮੀ ਰਹਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੇ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਕਿ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਕਿ ਕੈਬਨਿਟ ਮੰਤਰੀ ਦਾ ਲਾਂਟਾ ਨਹੀਂ ਕਰ ਦਿੱਤਾ ਜਿਨ੍ਹਾਂ ਨੇ ਵੀ ਮੇਰਾ ਉਹਨਾਂ ਨੂੰ શુભ ਕਾਮਨਾਵਾਂ ਉਹ ਲੁਧਿਆਣਾ ਆ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਤੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹਨਾ ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਖਾਣਾ ਚਾਹੀਦਾ ਵਾਦੇ ਕਿੰਨੇ ਸਭ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਹ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੱਜ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ ਡੇਢ ਪੌਣੇ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਯਾ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਮੀ ਕਿੱਥੇ ਦੇਖ ਜੋ ਕਿੱਥੇ ਕਮੀ ਰਹੇਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੇ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਇਹ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਹੈ ਕਿ ਕੈਬਨਿਟ ਮੰਤਰੀ ਦਾ ਐਲਾਨ ਪਹਿਲੀ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ શુભ ਕਾਮਨਾਵਾਂ ਉਹ ਲੁਧਿਆਣਾਆਂ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬੇਤਰੀ ਚਾਹਨਾ ਤੇ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਖਾਣਾ ਚਾਹੀਦਾ ਵਾਦੇ ਤੇ ਥੈਂਕ ਯੂ ਸੋ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੱਜ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ ਡੇਢ ਪੌਣੇ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਅਸੀਂ ਕਮੀ ਕਿੱਥੇ ਦੇਖ ਜਿਓ ਕਿੱਥੇ ਕਮੀ ਰਹੀਗੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਇਹ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਕਿ ਕੈਬਨਿਟ ਮੰਤਰੀ ਦਾ ਲੰਤਲੀ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਉਹ ਲੁਧਿਆਣਾ ਆ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹੁੰਦਾ ਹਾਂ ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ ਬਹੁਤ ਥੈਂਕ ਯੂ ਥੈਂਕ ਯੂ ਸਭ ਕਿਵੇਂ ਦੇਖਦੇ ਹੋ ਆ ਲੋਕਾਂ ਦਾ ਫਤਵੇ ਨੂੰ ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੱਜ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਯਾਰ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ